ਜੱਗਿਆ, ਪਾਣੀ ਦਾ ਗਲਾਸ
ਉਹ ਲਿਆਉਣਾ ਬਾਪੂ, 1 ਮਿੰਟ ਰੁਕ, ਜਾਨਾ। 424 3 ਨੰਬਰ ਰਾਈਫਲ ਦਾ, ਉਹ ਬੰਦੇ ਨੂੰ ਇਸ਼ਕ ਨੂੰ ਸਦਾ ਸੂਰਮੇ ਸਮਝਣ ਧੀ ਤੇ ਪੈਣ ਬਗਾਨੀ ਨੂੰ, ਸਦਾ ਸੂਰਮੇ ਸਮਝਣ ਧੀ ਤੇ ਪੈਣ ਬਗਾਨੀ ਨੂੰ। ਲੈ ਬਾਪੂ ਪਾਣੀ।
ਆਪਣੀ ਪਾਣੀ ਦੀ ਵਾਰੀ ਹੋਵੇ, 20 ਮਿੰਟ ਰਹਿ ਗਏ, ਪਹਿਲਾਂ ਵੱਢਣਾ ਬਈ।
ਓ ਯਾਰ ਬਾਪੂ, ਮੈਨੂੰ ਤਾਂ ਯਾਦ ਹੀ ਨਹੀਂ ਸੀ, ਮੈਂ ਹੁਣੇ ਹੀ ਜਾਨਾ।
ਆਹੋ, ਵੱਢੋ।
ਹਾਂ ਹਾਂ, ਅੱਜ ਮੈਂ ਪੂਰਾ ਭਰ ਕੇ ਹੀ ਆਉਂਗਾ।
ਚੰਗਾ।
ਹਾਂ, ਠੀਕ ਆ।
ਛਿੱਟੇ ਲਾਹ ਦੇ ਬਈ, ਪਾਣੀ ਨਹੀਂ ਲੱਗਦਾ।
ਖੇਤ ਪਏ ਆ ਤੇ ਮੈਂ ਉੱਥੇ ਬਦਲ ਲੂੰਗਾ। ਚੰਗਾ। ਪਹਿਲਾਂ ਇੱਕ ਨੇ ਸੀ ਕੱਢੀ ਤਲਵਾਰ ਵੇ, ਫੇਰ ਸਿਰ 'ਚ ਗੰਡਾਸਾ ਦਿੱਤਾ ਮਾਰ ਵੇ। ਅੱਗ ਦੇ ਭੜੂਕੇ ਵਾਂਗੂ ਭੜਕੇ, ਭੱਜ ਕੇ ਹਟਾਈਂ ਮਿੱਤਰਾ ਵੇ, ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ, ਭੱਜ ਕੇ ਹਟਾਈਂ ਮਿੱਤਰਾ। ਓ ਜੱਟ ਚੜ੍ਹਦਾ ਮਿਰਚੇ ਖਾਣ ਨੂੰ, ਓ ਵੱਡੀ ਭਾਬੀ ਲੈਂਦੀ ਥੰਮ ਵੇ, ਮੈਂ ਕਦੇ ਨਾ ਦਿਓਰ ਵੰਗਾਰਿਆ ਵੇ, ਜੱਟਾ ਕਦੇ ਨਾ ਆਇਓ ਕੰਮ। ਜੱਟਾ ਆਪ ਤੋਂ ਛੋਟੀ ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਧੰਨ। ਆਖੇ ਲੱਗ ਜਾ, ਮੰਨ ਲੈ ਮੇਰੀਆਂ ਵੇ, ਬੱਕੀ ਮੋੜ ਤਬੇਲੇ ਬੰਨ੍ਹ।
ਦਾਤੀ ਪਤਾ ਨਹੀਂ ਯਾਰ ਖੇਤ ਰਹਿ ਗਈ ਕਿ ਘਰੇ, ਪੱਠੇ ਵੱਢਣੇ। ਹਾਂ, ਅੱਜ ਹੋਣਗੀਆਂ ਦਿਲ ਦੀਆਂ ਪੂਰੀਆਂ। ਜੱਗੇ ਦੇ ਤੇ ਜੀਤੇ ਦੇ ਐਂ ਕਰਕੇ ਕੁੰਡੀਆਂ ਦੇ ਸਿੰਗ ਫਸਾਉਣੇ ਆ, ਪੱਠੇ ਫੇਰ ਹੀ ਵੱਢਾਂਗੇ। ਏ ਜੀਤੇ, ਬਾਈ ਜੀਤੇ।
ਆਜਾ ਲੰਘਿਆ।
ਹੋਰ ਜੀਤਿਆ, ਕਿਵੇਂ, ਠੀਕ ਆ?
ਹਾਂ ਬਈ, ਠੀਕ ਆ।
ਯਾਰ, ਮੈਂ ਤੇਰੇ ਤਾਈਂ ਕੰਮ ਆਇਆ ਸੀ ਇੱਕ।
ਦੱਸ।
ਪਾਣੀ ਦੀ ਵਾਰੀ ਦੇ ਯਾਰ ਆਪਦੀ।
ਵਾਰੀ ਅੱਜ ਬੁੱਧਵਾਰ ਆ?
ਹਾਂ, ਬੁੱਧਵਾਰ ਆ।
ਪਾਣੀ ਤਾਂ ਯਾਰ ਮੇਰਾ ਬਰਸੀਨ ਆਪਦਾ ਸੁੱਕਿਆ ਪਿਆ, ਮੈਂ ਪਾਣੀ ਆਪ ਲਾਉਣਾ, ਅਗਲੀ ਵਾਰ ਲਾ ਲਈਂ ਤੂੰ।
ਪਾਣੀ ਤਾਂ ਤੇਰਾ ਹਰ ਵਾਰੀ ਜੱਗਾ ਲਾ ਜਾਂਦਾ, ਤੂੰ
ਉਹ ਕਿਵੇਂ ਲਾ ਲੂਗਾ ਯਾਰ? ਵਾਰੀ ਤਾਂ ਮੇਰੀ, ਉਹ ਐਂ ਕਿਵੇਂ ਲਾ ਲੂਗਾ?
ਯਾਰ ਕੱਪੜਾ ਕੁੱਪੜਾ ਮਾਰਦੇ ਵੀ ਨਾ ਦਾਣੇ ਪਾਉਂਦੇ, ਕਬੂਤਰ ਰੱਖ ਕੇ ਬਹਿ ਜਾਂਦੇ ਆ।
ਸਰਪੰਚ ਸਾਹਿਬ।
ਹਾਂ ਵੀ ਜੀਤਿਆ, ਆ ਜਾ ਲੰਘਿਆ।
ਹੋਰ ਕੀ ਹਾਲ ਹੈ?
ਬਸ ਠੀਕ ਆ ਵੀ, ਤੂੰ ਸੁਣਾ।
ਬਸ ਠੀਕ ਹੈ।
ਕੀ ਕਰੀ ਜਾਂਦਾ?
ਬਸ ਕੋਈ ਨਹੀਂ, ਤੁਸੀਂ ਦੱਸੋ ਕੀ ਕਰੀ ਜਾਂਦੇ ਹੈ?
ਕਿਵੇਂ ਆਏ ਆਉਣੀ, ਕਿਵੇਂ ਆਉਣੀ ਹੋਈ?
ਉਹ ਥੋੜਾ ਜਿਹਾ ਕੰਮ ਆ ਯਾਰ ਆਪਾਂ ਨੂੰ।
ਅੱਛਾ ਅੱਛਾ ਅੱਛਾ।
ਤੇ ਆਇਓ ਬਾਈ, ਤੁਹਾਨੂੰ ਦੱਸ ਹੀ ਦਿੰਦਾ।
ਹੂੰ, ਬੈਠੋ।
ਉਹ ਯਾਰ ਆਪਣਾ ਜਿਹੜਾ ਜੱਗਾ ਨਾ, ਉਹ ਯਾਰ ਵਾਰੀ ਹਰ ਵਾਰ ਮੋੜ ਲੈਂਦਾ।
ਹਾਂ ਹਾਂ ਹਾਂ। ਅੱਛਾ।
ਹਾਂ, ਤੇ ਉਹਨੂੰ ਮਾੜਾ ਮੋਟਾ ਕਹੋ ਯਾਰ।
ਜੱਗੇ ਨੂੰ ਯਾਰ ਮੈਂ ਫੋਨ ਲਾ ਕੇ ਕਹਿ ਦਿੰਦਾ, ਕੋਈ ਨੀ ਜੱਗੇ ਨੂੰ।
ਹਾਂ,
ਕੋਈ ਚੱਕਰ ਨਹੀਂ ਆਇਆ ਤਾਂ ਆਪਾਂ।
ਮਾੜਾ ਜਿਹਾ ਕਰੋ ਗੱਲ।
ਐਤਕੀ ਇੱਕ ਵਾਰੀ ਕਦੋਂ ਤੇਰੀ ਹੁਣ?
ਵਾਰੀ ਬਸ ਬੁੱਧਵਾਰ ਹੁੰਦੀ ਆ।
ਅੱਜ ਬੁੱਧਵਾਰ ਹੀ ਆ।
ਹਾਂ,
ਹਾਂ, ਮੈਂ ਲਾ ਦਿੰਦਾ ਕੋਈ ਫੋਨ ਉਹਨੂੰ।
ਅੱਗੇ ਵੀ ਲਾ ਲਈ ਨਾ, ਮੈਂ ਵਾਰੀ ਤੋਂ ਪਹਿਲਾਂ ਕਹਿਣ ਆਇਆ ਤੁਹਾਨੂੰ ਤਾਂ ਹੀ।
ਹੈਲੋ,
ਸਰਪੰਚ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਕਿਵੇਂ ਇਹਨਾਂ ਦੀ ਵਾਰੀ ਵੂਰੀ ਤੂੰ ਲਾ ਲੈਣਾ ਯਾਰ, ਕੀ ਰੌਲਾ ਪਾਈ ਬੈਠਾ ਇਹ ਜੀਤਾ ਇਹ ਮੇਰੇ ਕੋਲੇ।
ਜੀਤੇ ਨਾ ਤਾਂ ਕੋਈ ਰੌਲਾ ਨਹੀਂ ਜੀ। ਪਾਣੀ ਦਾ ਜੀ ਟਾਈਮ ਦੇਖੋ, ਸਾਡੀ ਵਾਰੀ ਆ ਜੀ, ਠੀਕ ਆ ਨਾ, ਸਾਡਾ ਟਾਈਮ ਹੈ। ਮੈਂ ਤਾਂ ਪਾਣੀ ਵੱਢ ਲਿਆ, ਜੇ ਉਹ ਆਉਂਦਾ ਤਾਂ ਫਿਰ ਵੇਖ ਲਓ।
ਬਸ ਕੋਈ ਨੀ, ਮੈਂ ਕਹਿ ਦਿੰਦਾ ਫਿਰ, ਕੋਈ ਨੀ। ਠੀਕ ਹੈ, ਠੀਕ, ਚੰਗਾ ਬਾਈ।
ਚਲੋ ਠੀਕ ਹੈ ਜੀ ਫਿਰ।
ਉਹ ਮੈਂ ਉਹਨੂੰ ਕਹਿ ਤਾ, ਉਹ ਕਹਿੰਦਾ ਨਹੀਂ ਲਾਉਂਦਾ ਅੱਗੇ ਤੋਂ, ਕਹਿੰਦਾ ਇਹਦੀ ਘੜੀ ਗਲਤ ਹੁੰਦੀ ਹੈ, ਕਹਿੰਦਾ ਟਾਈਮ ਵੇਂਹਦਾ ਨਹੀਂ, ਕਹਿੰਦਾ ਚੱਕ ਕੇ ਮੇਰੇ ਨਾਲ ਲੜਨ ਲੱਗ ਜਾਂਦਾ ਕਹਿੰਦਾ।
ਹਾਂ,
ਚੱਲ ਵੇਖ ਕੇ ਤੂੰ ਆਪਦੇ ਹਿਸਾਬ ਨਾਲ।
ਕੋਈ ਨਹੀਂ, ਉਹ ਵੇਖ ਲਾਂਗੇ, ਕੋਈ ਨਹੀਂ।
ਹਾਂ ਹਾਂ, ਚੱਲ ਠੀਕ।
ਚੱਲ ਠੀਕ ਆ ਫਿਰ, ਕੋਈ ਗੱਲ ਨੀ। ਉਹ ਸਰਪੰਚ ਨੇ ਚਲਮੀ ਜੀ ਗੱਲ ਕਰਤੀ, ਐ ਨਹੀਂ ਗੱਲ ਬਣਨੀ ਕਿ ਕੱਪੜੇ ਬਦਲ ਕੇ ਆਪ ਨੂੰ ਜਾਣਾ ਪੈਣਾ, ਆਪ ਹੀ ਨਿਬੇੜਾ ਕਰਨਾ ਪੈਣਾ।
ਪੂਰ ਪਰਿੰਦਾ ਬਾਗੀ ਨੀ ਮਾਏ, ਤੇ ਵਿੱਚ ਬਾਗੀ ਅੰਬੀਆਂ ਪੱਕੀਆਂ।
ਓ ਜੱਗਿਆ,
ਤੇ ਇਹ ਕਿੱਧਰੋਂ ਆ?
ਟਾਈਮ ਵੇਖ ਕੀ ਹੋਇਆ, ਟਾਈਮ ਵੇਖ ਕੀ ਹੋਇਆ।
ਹਜੇ ਤਾਂ ਸਾਡੀ ਵਾਰੀ ਦੇ ਵਿੱਚ ਨਾ 20 ਮਿੰਟ ਪੂਰੇ ਪਏ ਆ।
ਕੋਈ ਨਹੀਂ ਪਏ, ਆਹ ਵੇਖ ਤੇਰੀ ਵਾਰੀ 1 ਵਜੇ ਤੱਕ ਆ।
ਉਹ ਤੇਰੀ ਘੜੀ ਨੂੰ ਮੈਂ ਕੀ ਲੈਣਾ, ਮੇਰੇ ਤਾਂ ਆਪਦੀ ਸਹੀ ਹੈ।
ਤੂੰ ਨਾ ਪਾਸੇ ਹੋ, ਐ ਨਾ ਕਰ ਬਾਈ, ਪਾਸੇ ਆ
ਨਿੱਕਾ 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 ਟੱਕ ਟੱਕ ਨਿੱਕਾ ਟੱਕ ਨਿੱਕਾ
ਤੂੰ, ਹਟ ਜਾ ਇਸ ਗੱਲਾਂ ਤੋਂ। ਮੈਂ ਤੈਨੂੰ ਅੱਜ ਕੀਰਾਂ ਕਹਿਦਾ ਬੰਦਿਆਂ ਨੂੰ, ਤੂੰ ਰਹਿਣ ਦੇ ਇਸ ਗੱਲ ਨੂੰ। ਮੈਂ ਤੈਨੂੰ ਕਹਿੰਦਾ ਰੁਕ ਜਾ ਤੂੰ, ਤੂੰ ਬਾਹਰ ਬਾਹਰ ਨਹੀਂ ਆਉਂਦਾ ਇਹ ਗੱਲਾਂ ਤੋਂ।
ਕਈ ਦਾ ਟੱਕ ਜੱਟ ਫੜਨਾ ਚੰਗੀ ਗੱਲ ਨਹੀਂ।
ਚੰਗੀ ਗੱਲ ਨਹੀਂ ਤੇ ਤੇਰੇ ਵਾਸਤੇ ਪਾਣੀ ਲਾਉਣਾ ਬਹੁਤ ਚੰਗੀ ਗੱਲ ਹੈ।
ਉਹ
ਤੂੰ ਪਾਣੀ ਵੱਢਣਾ ਬੰਦ ਕਰ ਦੇ, ਹਰ ਵੇਰਾ ਤੇਰਾ ਇਹੀ ਕੰਮ ਰਿਹਾ।
ਹਟ ਜਾ ਪਾਸੇ ਮੇਰੇ ਰਾਹ ਚੋਂ, ਨਹੀਂ ਅੱਜ ਕੁਛ ਨਾ ਕੁਛ ਹੋ ਜਾਊਗਾ।
ਕਹੀ ਛੱਡ ਬਈ।
ਕਹੀ ਨਹੀਂ ਛੱਡੀ ਜਾਣੀ।
ਯਾਰ, ਤੈਨੂੰ ਮੈਂ ਇੱਕ ਵਾਰੀ ਕਹਤਾ, ਕਹੀ ਛੱਡ, ਇਹ ਤਾਂ ਐਂ ਹੋਊਗਾ।
ਉਹ ਕਹੀ ਨਹੀਂ ਛੱਡੀ ਜਾਣੀ ਯਾਰ। ਤੈਨੂੰ ਮੈਂ ਜਦੋਂ ਕੇਰਾਂ ਕਹਿ ਤਾ ਵੀ ਹਟ ਜਾ। ਲਾ
ਜੀਤਿਆ, ਗੱਲ ਚੰਗੀ ਨਹੀਂ, ਕਤਲ ਹੋ ਜਾਂਦੇ ਹੁੰਦੇ ਆ।
ਮੈਂ ਨਾ ਤੂੰ ਕਤਲ ਹੀ ਕਰ ਲਾ, ਆ ਜਾ ਫਿਰ, ਐ ਨਹੀਂ ਤੂੰ ਹਟਣਾ। ਚਾਹੁੰਨਾ ਕੀ ਆ ਤੂੰ, ਪਹਿਲਾਂ ਤਾਂ ਇਹ ਦੱਸ ਮੈਨੂੰ।
ਤੂੰ ਛੱਡ, ਕਹੀ ਛੱਡ ਦੇ।
ਲਾ ਤੂੰ ਪਾਣੀ ਲਾ, ਲਾ ਪਾਣੀ। ਯਾਰ ਮੈਂ ਤੈਨੂੰ ਬੰਦਿਆਂ ਨੂੰ ਕਹੀ ਨਾ ਹਟ ਜਾ।
ਆਹੀ ਗੱਲ ਆ?
ਹਾਂ, ਇਹੀ ਆ।
ਇਹੀ ਆ?
ਹਾਂ।
ਆ ਫਿਰ ਮੈਦਾਨ 'ਚ।
ਆ ਜਾ ਫਿਰ, ਚੱਲ ਆ ਜਾ, ਆ ਜਾ।
ਤੈਨੂੰ
ਤੂੰ ਵੇਖਦਾ, ਤੂੰ ਕੀ ਵੇਖਦਾ? ਆ ਜਾ ਫਿਰ।
ਆ ਜਾ ਪਿੱਛੇ, ਪਿੱਛੇ ਨੂੰ ਆ ਜਾ, ਆ ਜਾ, ਪਿੱਛੇ ਨੂੰ ਆ ਜਾ, ਪਿੱਛੇ ਨੂੰ ਆ ਜਾ, ਪਿੱਛੇ ਨੂੰ ਆ ਜਾ, ਪਿੱਛੇ ਨੂੰ ਆ ਜਾ, ਕਰੋ। ਫੇਰ ਜਾ, ਫੇਰ ਜਾ, ਫੇਰ ਜਾ, ਫੇਰ ਜਾ।
ਓ ਤੂੰ ਸਮਝਦਾ ਕੀ?
ਉਹ ਐ ਤਾਂ ਨਹੀਂ ਮੈਂ ਵੱਢਣ ਦਿੰਦਾ, ਐ ਨਹੀਂ ਮੈਂ ਵੱਢਣ ਦਿੰਦਾ।
ਉਹ ਤੂੰ ਹਟ ਜਾ, ਉਹ ਹਟ ਜਾ ਯਾਰ।
ਐ ਨਹੀਂ ਮੈਂ ਵੱਢਣ ਦਿੰਦਾ।
ਤੂੰ ਹਟ ਜਾ ਯਾਰ।
ਇੱਥੇ ਦੇਖ, ਮੈਂ ਪਾਣੀ ਚੱਕ ਕੇ ਵੱਢ ਵੱਢ ਮੈਂ
ਹੈਂ?
ਪਾਣੀ ਚੱਕ ਕੇ ਇੱਧਰ ਨੂੰ। ਤੂੰ ਦੱਸਦਾ ਕਹੀ ਜਾ।
ਕਿਉਂ ਚਾਹੁੰਨਾ ਪਾਣੀ? ਓਏ, ਤੈਨੂੰ ਮੈਂ ਦੇਵਾਂ।
ਜਿਹੜਾ ਮਸਾਲਾ ਲਾਇਆ ਸੀ, ਪਤਾ ਨਹੀਂ ਚੱਲ ਗਿਆ ਕਿ ਨਹੀਂ ਚੱਲ ਗਿਆ ਵੀ ਨਹੀਂ। ਇਹਦੇ ਵਾਲਾ ਤਾਂ ਲੱਗਦਾ ਘੋਗਾ ਚਿੱਤ ਕਰ ਗਿਆ, ਜੀਤਾ ਕੰਡਾ ਕੱਢ ਗਿਆ ਜੱਗੇ ਦਾ, ਵੇਹਨੇ ਹੈਗਾ ਕਿ ਨਹੀਂ।
ਹਾਏ।
ਓਏ।
ਹਾਏ।
ਜੱਗਿਆ।
ਹਾਏ ਹਾਏ।
ਬੰਦਾ ਲਿਆਈਏ ਕੋਈ ਯਾਰ, ਕੱਲਾ ਚੱਕ ਕੇ ਲੈ ਜਾਊ।
ਹਾਏ। ਹਾਏ।
ਓਏ, ਇਹਦੇ ਵਾਲਾ ਤਾਂ ਕੰਮ ਹੋ ਗਿਆ। ਚੱਲ ਕੇਰਾਂ ਕੋਈ ਲਿਆਉਣਾ ਇਹ ਥਾਂ ਦੇ ਨੂੰ ਚੱਕ ਕੇ ਲੈ ਜਾਵਾਂਗੇ।
ਕਹੀ ਕੋਈ ਮਾੜੀ ਲੱਗਦੀ, ਰੋੜਾ ਹੀ ਪਾਇਆ ਪਿਆ। ਚੱਕ ਕੇ। ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਜੀ।
ਕੌਣ ਆ ਬਈ?
ਮਰੀਜ਼ ਆ।
ਹਾਏ, ਹਾਏ, ਹਾਏ।
ਕੀ ਗੱਲ ਹੋ ਗਈ ਇਹਨੂੰ?
ਇਹਨਾਂ ਦੀ ਲੜਾਈ ਹੋ ਗਈ।
ਹੈਂ?
ਲੜਾਈ ਹੋ ਗਈ ਇਹਨਾਂ ਦੀ ਆਪਸ।
ਸੱਟ ਵੱਜੀ ਆ। ਮਣੀ, ਇਹਨਾਂ ਨੂੰ ਨਾ ਡਰੈਸਿੰਗ ਟਰੇ ਕਰੋ ਤਿਆਰ, ਉੱਥੇ ਫਟਾਫਟ ਲੈ ਕੇ ਚੱਲੋ। ਲੜਾਈ ਹੋਈ ਆ ਵੈਸੇ ਤਾਂ ਆਪਾਂ ਇੱਕ ਵਾਰੀ ਇੰਜੈਕਸ਼ਨ ਲੈ ਦਿੰਦੇ ਆ ਪੇਨ ਕਿਲਰ ਦਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਸਿਵਲ ਹਸਪਤਾਲ ਚ ਲੈ ਕੇ ਜਾਣਾ ਪੈਣਾ ਤੁਹਾਨੂੰ ਵੀ। ਲੈ ਕੇ ਚੱਲੋ ਮਣੀ ਇਹਨਾਂ ਨੂੰ, ਅੱਛਾ, ਫਟਾਫਟ ਲੈ ਕੇ ਚੱਲੋ, ਮੈਂ ਆ ਗਿਆ। ਚਲੋ, ਚਲੋ, ਚਲੋ।
ਮੈਂ ਕਿਹਾ,
ਹੋ ਗਿਆ ਸੀ।
ਹਾਏ, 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 ਹਾਏ,
ਸਹੀ ਹੈ।
ਕੀ ਗੱਲ ਹੋ ਗਈ?
ਹਾਏ ਡਾਕਟਰ, ਹਾਏ, ਹਾਏ ਡਾਕਟਰ, ਹਾਏ, ਹਾਏ।
ਇੱਥੇ ਪੀੜ ਹੁੰਦੀ ਕਿਤੇ?
ਹਾਏ।
ਹੈਂ?
ਹਾਏ।
ਹੈਂ?
ਹਾਏ ਡਾਕਟਰ ਮਰ ਗਿਆ।
ਹਲ। ਇੱਕ ਵਾਰੀ ਮੈਂ ਇਹਨਾਂ ਨੂੰ ਨਾ ਪੇਨ ਕਿਲਰ ਇੰਜੈਕਸ਼ਨ ਲਾ ਦਿੰਦਾ, ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਨਾ ਸਿਵਲ ਹਸਪਤਾਲ ਦੇ ਵਿੱਚ ਲੈ ਜਾਓ, ਠੀਕ ਹੈ ਨਾ? ਦੇ ਦਿੰਦਾ। ਉਸ ਤੋਂ ਬਾਅਦ ਤੁਸੀਂ ਇਹਨੂੰ ਲੈ ਜਾਓ ਸਿਵਲ ਹਸਪਤਾਲ ਦੇ ਵਿੱਚ। ਉਹ ਡਾਕਟਰ ਮਰ ਗਿਆ ਨਹੀਂ, ਡਾਕਟਰ ਤੈਨੂੰ ਬਚਾਉਣ ਲੱਗਾ। ਗੱਲਾਂ ਵੇਖ ਕੀ ਕਰਦਾ, ਨਾਲੇ ਬਚਾਈ ਜਾਂਦੇ ਤੈਨੂੰ ਅਸੀਂ। ਉਹ ਬਸ। ਲੈ ਵੀ ਇਹਨਾਂ ਨੂੰ ਨਾ ਇੱਕ ਤਾਂ ਡਿਕਲੋ ਦੇ ਦਿਓ, ਇੱਕ ਇਹਨਾਂ ਨੂੰ ਨਾਲ ਫਨਰਗਨ ਦੇ ਦਿਓ, ਤੇ ਦੋ ਦੋ ਇੱਕ ਵਾਰੀ ਤੋਰ ਦਿਓ ਇਹਨਾਂ ਨੂੰ, ਹਨਾ। ਸਿਵਲ ਹਸਪਤਾਲ ਲੈ ਜਾਓ ਬਾਈ ਤੁਸੀਂ ਇਹਨਾਂ ਨੂੰ, ਹਨਾ। ਠੀਕ ਹੈ ਨਾ ਬਾਈ?
ਠੀਕ ਹੈ।
ਹਾਂਜੀ, ਠੀਕ ਹੈ ਜੀ।
ਠੀਕ ਆ, ਠੀਕ ਆ, ਠੀਕ ਆ ਬਾਬਾ। ਮੈਂ ਤੁਹਾਨੂੰ ਕੋਈ ਨਹੀਂ ਲਿਆਂਦੇ।
ਹੈਪੀ।
ਹਾਂਜੀ।
ਆਪਣਾ ਜਿਹੜੀ ਦਵਾਈ ਸੀਗੀ ਉਹ ਡੇਲੀ ਨਾਲ ਕੱਢਤੀ?
ਹਾਂਜੀ।
ਤੇ ਆ ਨਾ ਇਹਨਾਂ ਨੂੰ ਜਿਹੜੀ ਮੈਡੀਕਲ ਸਟੋਰ ਤੋਂ ਲੈਣੀ ਹੈ ਇਹਨਾਂ ਨੂੰ ਦੇ ਦੇ ਪੇਨ ਕਿਲਰ, ਫਿਰ ਤੁਸੀਂ ਹਟਾ ਜਾਂਦੇ ਰਹੋ।
ਹਾਂਜੀ।
ਆਪਾਂ ਇੱਕ ਵਾਰੀ ਪੇਨ ਕਿਲਰ ਦੇ ਦਈਏ ਨਾ, ਠੀਕ ਹੈ?
ਆਹ ਦਵਾਈ, ਆਹ ਪਰਚੀ ਹੈ ਡਾਕਟਰ ਸਾਹਿਬ।
ਠੀਕ ਹੈ ਜੀ।
ਆਹ ਚਾਰ ਗੋਲੀਆਂ ਜੀ ਸਰ, ਹੁਣ ਦੇ ਦਿਓ ਇੱਕ ਵਾਰੀ ਸਾਰੇ ਚੈੱਕ ਕੇ।
ਠੀਕ ਹੈ ਜੀ, ਮਿਹਰਬਾਨੀ। ਲੈ ਵੀ ਜੱਗਾ, ਗੋਲੀਆਂ ਲੈ ਲਾ। ਪਾਣੀ।
ਜੇ ਮੈਨੂੰ ਤੁਸੀਂ ਆਖੋ ਨਾ ਵੀ ਰਾਜੀਨਾਮਾ ਕਰ, ਮੈਂ ਰਾਜੀਨਾਮਾ ਨਹੀਂ ਕਰਨਾ।
ਹਾਂਜੀ। ਉਹ ਤੁਸੀਂ ਬਹਿ ਕੇ ਨਿਬੜ ਲਓ ਦੋ ਬੰਦਿਆਂ 'ਚ।
ਉਹ ਨਹੀਂ, ਹੁਣ ਨਹੀਂ। ਉਹਨੇ ਮੇਰੇ ਸਿਰ 'ਚ ਕਹੀ ਮਾਰੀ ਸੀ।
ਇਹ ਬਹੁਤ ਇਹ ਬਹੁਤ ਦੂਰ ਜਾ ਵੜਨ ਦਾ ਕੰਮ।
ਮੇਰੇ ਸਿਰ 'ਚ ਕਹੀ ਮਾਰੀ ਸੀ ਤੇ ਮੈਨੂੰ ਹਸਪਤਾਲ ਪਹੁੰਚਾਇਆ, ਮੈਂ ਤਾਂ ਮਰਨੋਂ ਬਚਿਆ।
ਨਹੀਂ, ਘਰਾਂ ਦੇ ਘਰ ਲੱਗ ਜਾਂਦੇ ਇਸ ਕੰਮ 'ਚ।
ਉਹ ਕੋਈ ਨਹੀਂ ਸਰਪੰਚਾ, ਕੋਈ ਨਹੀਂ ਮੈਂਬਰਾ, ਕਰਾਂਗੇ ਗੱਲ।
ਹਾਂ। ਮੈਂ ਸਰਪੰਚ ਸਾਹਿਬ ਨੂੰ ਆਵਾਜ਼ ਮਾਰਦਾ ਫਿਰ। ਸਰਪੰਚ ਸਾਹਿਬ।
ਕਰ ਲੋ ਰਾਜੀਨਾਮਾ।
ਹਾਂਜੀ, ਕੀ ਹਾਲ ਚਾਲ ਹੈ ਮੈਂਬਰ ਸਾਹਿਬ?
ਵਧੀਆ ਜੀ, ਵਧੀਆ।
ਠੀਕ ਠਾਕ ਆ?
ਠੀਕ ਠਾਕ ਜੀ।
ਰਾਜੀਨਾਮਾ ਨਹੀਂ ਕਰਨਾ। ਹੋਰ ਸਰ, ਸਤਿ ਸ੍ਰੀ ਅਕਾਲ।
ਹਾਂ, ਕੀ ਹਾਲ ਚਾਲ ਆ ਬਾਈ?
ਹੋਰ ਸਰਪੰਚ ਸਾਹਿਬ ਠੀਕ ਹੋ?
ਬਸ ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਸ ਠੀਕ ਠਾਕ ਆ ਜੀ, ਵਧੀਆ ਜੀ।
ਕਿੱਥੇ ਰਹਿਣ ਲੱਗ ਗਿਆ?
ਉਹ ਬਸ ਇੱਥੇ ਹੀ ਸੀ,
ਹੂੰ।
ਰਹਿਣਾ ਕਿੱਥੇ ਆ। ਉਹ ਤੁਹਾਡਾ ਗਵਾਂਢੀ ਨਹੀਂ ਜੀਤਾ?
ਹਾਂ, ਹੈਗਾ।
ਉਹ ਐਤਕੀ ਉਹਨੇ ਪੈਲੀ ਲੈ ਲਈ ਮੇਰੇ ਗਵਾਂਢ,
ਅੱਛਾ।
ਤੇ ਬਸ ਥੋੜਾ ਜਿਹਾ ਪਿੱਛੇ ਤੇ ਲੜ ਪਿਆ।
ਹੂੰ ਹੂੰ ਹੂੰ।
ਮੇਰੀ ਤਾਂ ਕਿਸਮਤ ਚੰਗੀ ਸੀ, ਮੌਕੇ ਤੇ ਆ ਗਿਆ ਬਿੱਲੂ ਚੁਗਲਖੋਰ।
ਬਿੱਲੂ ਚੁਗਲਖੋਰ?
ਹਾਂ, ਉਹ ਮੈਨੂੰ ਚੱਕ ਕੇ ਤੇ ਹਸਪਤਾਲ ਲੈ ਗਿਆ।
ਮੈਨੂੰ ਤਾਂ ਲੱਗਦਾ ਬੇੜੀਆਂ ਜੀ ਵੱਟੇ ਤੇਰੇ ਉਹਨਾਂ ਦੇ ਉਹਨੇ ਪਾਏ ਵੇ ਆ।
ਨਹੀਂ ਯਾਰ, ਬਿੱਲੂ ਤਾਂ ਬੰਦਾ ਹੀ ਬਹੁਤ ਵਧੀਆ ਯਾਰ।
ਤੈਨੂੰ ਲੱਗਦਾ ਚੁਗਲਖੋਰ ਐ ਪਿੰਡ 'ਚ ਐਵੇਂ ਥੋੜੋ ਕਹਿੰਦੇ ਚੁਗਲਖੋਰ ਨੂੰ। ਐਵੇਂ ਤਾਂ ਨਹੀਂ ਲੜਾਦਾ ਤੁਹਾਨੂੰ ਉਹਨੇ ਕਿਤੇ?
ਹੋ ਸਕਦਾ। ਪਰ ਮੇਰੀ ਇੱਕ ਗੱਲ ਸੁਣ ਲਓ, ਮੈਂ ਰਾਜੀਨਾਮਾ ਨਹੀਂ ਕਰਨਾ।
ਹੂੰ।
ਮੈਂ ਤਾਂ ਹੁਣ ਉਹਨੂੰ ਜੈਤੋ ਦਾ ਕਿਲ੍ਹਾ ਦਿਖਾਊਂਗਾ।
ਗੱਲ ਸੁਣ ਮੇਰੀ, 100 ਰਸ ਹੱਥ ਰੱਸਾ ਸਿਰੇ ਤੇ ਗੰਢ, ਐਵੇਂ ਨਹੀਂ ਸਿਆਣਿਆਂ ਨੇ ਕਿਹਾ। ਕੋਈ ਫਾਇਦਾ ਨਹੀਂ ਕੋਰਟ ਕਚਹਿਰੀਆਂ ਜਾਣ ਚ। ਚੁੱਪ ਕਰਕੇ ਜੇ ਆਪਾਂ ਤੁਹਾਡਾ ਇੱਥੇ ਫੈਸਲਾ ਕਰਾ ਦਿੰਦੇ ਹਾਂ, ਰਾਜੀਨਾਮਾ ਕਰਾ ਦਿੰਦੇ ਹਾਂ।
ਨਹੀਂ ਨਹੀਂ ਸਰਪੰਚਾ, ਮੈਂ ਰਾਜੀਨਾਮਾ ਮੈਂ ਨਹੀਂ ਕਰਨਾ।
ਰਾਜੀਨਾਮਾ ਹੋ ਜਾਏਗਾ ਫਾਇਦਾ ਤੁਹਾਡਾ, ਨਾਲੇ ਉਹ ਘਰ ਲਾਊਗਾ ਨਾਲੇ ਤੂੰ ਘਰ ਲਾਏਂਗਾ, ਕੋਈ ਇਹ 'ਚ ਫਾਇਦਾ ਨਹੀਂਗਾ। ਜਿਹੜਾ ਕੁਛ ਹੋ ਗਿਆ ਭੁੱਲ ਜਾ ਹੁਣ ਤੇ ਚੁੱਪ ਕਰਕੇ ਰਾਜੀਨਾਮਾ ਕਰੋ ਆਪਦਾ ਤੇ ਟਾਈਮ ਸਿਰ ਪਾਣੀ ਵੱਢ ਲਿਆ ਕਰੋ, ਕੋਈ ਕਿਉਂ ਲੜਾਈਆਂ ਪਾਉਣੇ ਆ।
ਉਹ ਯਾਰ ਮੈਂ ਭੁੱਲ ਜਾ, ਮਾਰ ਕੇ ਮੇਰੇ ਕਈ ਐਡਾ ਰੋਵੜਾ ਪਾਤਾ ਉਹਨੇ, ਮੈਂ ਤਾਂ ਬੜੀ ਮੁਸ਼ਕਲ ਨਾਲ ਬਚਿਆ। ਉਹ ਤਾਂ
ਉਹ ਤਾਂ ਮੈਂ ਸੁਣਿਆ ਸੀ ਗੱਲ ਜਿਹੜੀ ਲੜਾਈ ਹੋਈ ਆ।
ਉਹ ਤਾਂ ਡਾਕਟਰ ਹੀ ਚੰਗਾ ਸੀ ਮੁੱਦਕੀ ਵਾਲਾ।
ਹੂੰ ਹੂੰ
ਉਹ ਜਿਹੜਾ ਦੀਪ ਅਰੋੜਾ ਨਹੀਂ ਡਾਕਟਰ, ਉਹ ਤਾਂ ਮੈਨੂੰ ਬਿੱਲੂ ਉੱਥੇ ਲੈ ਗਿਆ ਚੱਕ ਕੇ, ਮੈਨੂੰ ਤਾਂ ਉਹਨੇ ਬਚਾਇਆ।
ਹੂੰ ਹੂੰ ਆਹੋ, ਬਿੱਲੂ ਹੀ ਬਚਾਉਂਦਾ ਤੇ ਬਿੱਲੂ ਹੀ ਰੜਾਉਂਦਾ, ਇਹ ਕੰਮ ਉਸੇ ਦੇ ਹੀ ਹੈ ਤੁਹਾਡੇ ਕੀਤੇ ਵੇ ਜਿਹੜੇ।
ਚੱਲ ਕੋਈ ਨਹੀਂ ਫਿਰ, ਪਰ ਮੈਂ ਪਰਸੋਂ ਜਾਣਾ ਤਲਾਹ ਦੇਣ ਤੇ ਮੇਰੇ ਨਾਲ ਚੱਲਿਓ।
ਹੂੰ।
ਚੰਗਾ ਫਿਰ।
ਮੈਂ ਤਾਂ ਕਹਿੰਦਾ ਤੂੰ ਨਾ ਇਹੋ ਜਿਹੇ ਕੰਮ ਛੇੜੋ।
ਨਹੀਂ ਨਹੀਂ ਸਰਪੰਚਾ, ਹੁਣ ਮੈਂ ਤਾਂ ਕੋਰਟ 'ਚ ਹੀ ਮਿਲੂੰਗਾ ਉਹਨੂੰ, 21 ਦੀ 31 ਪਾ ਕੇ ਛੱਡੂੰਗਾ। ਜੱਟ ਨਾਲ ਦੁਸ਼ਮਣੀ ਦਾ ਪੰਗਾ ਬਹੁਤ ਮਹਿੰਗਾ ਪਊਗਾ ਵੀ ਕਿਵੇਂ ਕਰਦੇ ਹੁੰਦੇ।
ਚੱਲ ਕੋਈ ਨਹੀਂ, ਫਿਰ ਵੇਖ ਲੈਂਦੇ ਹਾਂ ਫਿਰ ਕਿਵੇਂ ਕਰਦੇ ਆ ਫਿਰ, ਜਿਵੇਂ ਤੂੰ ਚੱਲਦਾ ਫਿਰ ਚੱਲੋ ਫਿਰ, ਕੀ ਆ ਭਾਈ, ਜਦੋਂ ਸਾਡੇ ਤੋਂ ਆ ਕੇ ਨਹੀਂ ਲੱਗਦੇ।
ਹਾਂ, ਨਹੀਂ ਬਸ ਫਿਰ ਮੈਂ ਤਾਂ ਤੁਹਾਨੂੰ ਦੱਸ ਦਿੱਤਾ, ਮੈਂ ਤਾਂ ਤੁਹਾਨੂੰ ਦੱਸ ਦਿੱਤਾ।
ਹਾਂ ਚੱਲ ਠੀਕ ਹੈ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਤੂੰ ਮੈਂਬਰ ਸਾਹਿਬ, ਤੂੰ ਇਹਨੂੰ ਸਮਝਾਇਆ ਨਹੀਂ ਕੁਛ?
ਤਾਂ ਸਰਪੰਚ ਸਾਹਿਬ ਸਮਝਾਇਆ ਜੀ, ਮੈਂ ਘਰਾਂ ਦੇ ਘਰ ਲੱਗ ਜਾਂਦਾ ਇਹਨੂੰ ਆਖਿਆ।
ਉਹ ਵੀ ਉਹ ਵੀ ਵਿਚਾਰਾ ਗਰੀਬ ਆ ਤੇ ਉਹ ਵੀ ਗਰੀਬ ਆ।
ਹਾਂ,
ਮੈਂ ਕਿਹਾ ਤੂੰ ਐਂ ਖਹਿ ਖਹਿ ਮਰ ਜੂ ਕੁੱਕੜਾਂ ਦੀ ਲੜਾਈ ਵਾਂਗੂ।
ਅੱਛਾ ਜੀ, ਇਹਨੂੰ ਮੈਂ ਕਿਹਾ ਵੀ ਇਹ ਮਹਿੰਗੀ ਪੈਂਦੀ ਆ। ਹਾਂ ਹਾਂ ਹਾਂ, ਮੈਂ ਕਿਹਾ ਵੀ ਘਰਾਂ ਦੇ ਘਰ ਲੱਗ ਜਾਂਦੇ ਆ।
ਹਾਂ, ਮਹਿੰਗਾ ਪੈਂਦਾ ਕੰਮ ਇਹ ਵੀ ਤੁਸੀਂ ਇਹ 'ਚ ਕੰਮ 'ਚ ਨਾ ਆਓ। ਹਾਂ ਹਾਂ, ਕੋਈ ਗੱਲ
ਇਹਦਾ ਦੋ ਦੋ ਕਿੱਲਿਆਂ ਦਾ ਕੀ ਬਣਨਾ ਵਾ ਤੁਹਾਡਾ?
ਲੱਸੀ ਦੀ ਲੜਾਈ ਤੇ ਜਿੰਨੀ ਮਰਜ਼ੀ ਵਧਾਈ ਆ ਯਾਰ, ਇਹਦੇ 'ਚ ਕਿਹੜੀ ਗੱਲ ਹੁੰਦੀ ਆ।
ਹਾਂ,
ਜੇ ਟਿਕਾਉਣ ਵਾਲਾ ਚੱਲ ਕੋਈ ਨਹੀਂ, ਜੇ ਤਾਂ ਜਿੰਨਾ ਤੇਰਾ ਖਰਚਾ ਆ ਗਿਆ, ਚਲੋ ਉਹ ਤਾਂ ਗੁੱਸੇ 'ਚ ਵੱਜ ਗਈ ਆ, ਚਲ ਆਪਾਂ ਨੂੰ ਖਰਚਾ ਦਵਾ ਦਿੰਦੇ, ਇਹੀ ਰਾਜੀਨਾਮਾ ਹੁੰਦਾ।
ਹਾਂਜੀ ਹਾਂਜੀ। ਉਹਦੇ 2 ਕਿੱਲੇ ਲਿਆ ਜੀ, ਉਹਦਾ ਤੇ 5 ਕਿੱਲੇ ਆ।
ਹੋਰ ਕੀ। ਚਲ ਕੋਈ ਨਹੀਂ, ਫਿਰ ਵੇਖੀ ਜਾਊ ਫਿਰ ਜਿਵੇਂ ਕਰਦੇ ਕਰਨ ਦੇ ਫਿਰ ਨਾ।
ਹਾਂ ਹਾਂ ਹਾਂ।